ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਤੁਹਾਨੂੰ ਆਹ ਵਿਖਾਉਣ ਲੱਗੇ ਆ ਜੀ, ਬੂਟਾ ਹੈਗਾ ਇਹ ਆਪਣਾ ਸੰਤਰਿਆਂ ਦਾ। ਇਹ ਸੰਤਰਿਆਂ ਦਾ ਇੱਕ ਤਾਂ ਹੁੰਦਾ ਜੀ ਕਿੰਨੂ, ਇਹ ਸੰਤਰਿਆਂ ਦਾ ਬੂਟਾ। ਇਹ ਸੰਤਰਿਆਂ ਦਾ ਬੂਟਾ ਵੀ ਆਪਾਂ ਘਰੇ ਲਾਇਆ, ਕਿਉਂਕਿ ਫਲ ਵੀ ਨਾਲ ਜ਼ਰੂਰੀ ਹੁੰਦਾ ਸਬਜ਼ੀਆਂ ਦੇ। ਤੇ ਪੂਰੇ ਹੋਇਆ ਆਹ ਸੰਤਰਾ ਜੀ, ਇਹਦੇ ਵਿੱਚ ਹੀ ਇੱਕ ਆਹ ਆਹ ਆਪਣੀ ਆਹ ਜਿਹੜੀ ਅੱਡ ਆ, ਇਹ ਆਪਾਂ ਅਚਾਰ ਪਾਉਣੇ ਹੁੰਦੇ ਆ, ਖੱਟੀਆਂ ਜਿਹਨੂੰ ਕਹਿੰਦੇ ਆ, ਖੱਟੀਆਂ ਦਾ। ਇਹ ਇੱਕ ਬੂਟਾ ਨਾਲ ਹੀ ਖੱਟੀਆਂ ਦਾ ਇਹ, ਇਹਦਾ ਆਪਾਂ ਅਚਾਰ ਪਾਉਣੇ ਹੁੰਦੇ ਆ। ਇਹ ਇਹ ਆ ਵੀ ਨਾਲ ਐਂ ਤੁਰੀ ਆਉਂਦੀ ਹੈ। ਇਹ ਖੱਟੀਆਂ ਦਾ ਬੂਟਾ, ਆਹ ਆਪਣਾ ਸੰਤਰਿਆਂ ਦਾ ਬੂਟਾ। ਸਬਜ਼ੀਆਂ ਦੇ ਨਾਲ ਨਾਲ ਹੀ ਆਪਾਂ ਫਲ ਵਗੈਰਾ ਬਹੁਤ ਲਾਏ ਆ, ਅਮਰੂਦ ਦਾ ਬੂਟਾ ਕੀ, ਜਾਮਣ ਕੀ, ਬਹੁਤ ਜ਼ਿਆਦਾ ਫਲ ਲਾਏ ਆ। ਵੀ ਇਹ ਆਪਣਾ ਉਹਦਾ ਬੂਟਾ ਹੈਗਾ ਸੰਤਰਿਆਂ ਦਾ, ਆਹ ਬੂਟਾ ਹੈਗਾ ਖੱਟੀਆਂ ਦਾ, ਇਹ ਅਚਾਰ ਵਾਸਤੇ ਆ ਅਤੇ ਆਹ ਹੈਗਾ ਸੰਤਰਿਆਂ ਦਾ ਖਾਣ ਵਾਸਤੇ। ਨਾਲ ਨਾਲ ਆਪਾਂ ਫਲ ਵੀ ਸਬਜ਼ੀਆਂ ਦੇ ਲਾਉਣੇ ਆ। ਹਰੇਕ ਨੂੰ ਇਹ ਕਹਿੰਦੇ ਆ ਕਿ ਜਿੰਨੇ ਕੁ ਆਪਣੇ ਕੋਲ ਜਗ੍ਹਾ ਹੈਗੀ ਆ, ਥੋੜ੍ਹੀ ਤੋਂ ਥੋੜ੍ਹੀ, ਬਹੁਤੀ ਤੋਂ ਬਹੁਤੀ, ਵੀ ਨਾਲ ਫਲ ਫੁੱਲ ਲਾਜ਼ਮੀ ਲਾਇਆ ਕਰੋ। ਬੱਚਿਆਂ ਨੂੰ ਵੀ ਸੌਖਾ, ਆਪ ਨੂੰ ਵੀ ਸੌਖਾ ਹੁੰਦਾ, ਖਾਣ ਵਾਸਤੇ ਵਧੀਆ ਚੀਜ਼ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।